ਜਿਹੜੇ ਯਿਸੂ ਨੂੰ ਤਾਂ ਮੰਨਦੇ ਸੀ, ਦੇਖਣ ਤਾਂ ਜਾਂਦੇ ਸੀ, ਉਹਦੀਆਂ ਰੋਟੀਆਂ ਖਾਣ ਤਾਂ ਜਾਂਦੇ ਸੀ ਜਿਹੜੀਆਂ ਪ੍ਰਾਰਥਨਾਵਾਂ ਦੇ ਨਾਲ ਉਹਨੇ ਬਣਾਈਆਂ, ਜਿਹੜੇ ਉਹਨੇ ਚਮਤਕਾਰ ਕੀਤੇ ਉਹਨਾਂ ਨੂੰ ਦੇਖਣ ਤਾਂ ਜਾਂਦੇ ਸੀ, ਪਰ ਉਹਦੀ ਗੱਲ ਬੋਲਿਓ ਮਾੜਾ ਜਿਹਾ
ਨਹੀਂ ਸੀ ਮੰਨਦੇ।
ਪਰ ਅਸੀਂ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ ਔਰ ਪ੍ਰਭੂ ਦੇ ਪਿਆਲੇ ਨੂੰ ਹੱਥਾਂ ਵਿੱਚ ਲੈ ਕੇ ਬੈਠੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਵਿਟਨੈਸ ਆ ਅਸੀਂ ਕਿ ਅਸੀਂ ਯਿਸੂ ਮਸੀਹ ਦੀ ਗੱਲ ਮੰਨਦੇ ਆ। ਬੋਲੋ ਆਮੀਨ। ਬਾਈਬਲ ਕਹਿੰਦੀ ਜਿਨ੍ਹਾਂ ਨੇ ਯਿਸੂ ਮਸੀਹ ਦਾ ਲਹੂ ਪੀਤਾ ਅਤੇ ਉਹਦਾ ਬਦਨ ਖਾਧਾ, ਉਹਨਾਂ ਦੀਆਂ ਅੱਖੀਆਂ ਖੁੱਲ ਗਈਆਂ। ਉਹਨਾਂ ਦੀਆਂ ਅੱਖੀਆਂ
ਬੋਲੋ, ਉਹਨਾਂ ਦੀਆਂ ਅੱਖੀਆਂ, ਬੋਲੋ, ਉਹਨਾਂ ਦੀਆਂ ਅੱਖੀਆਂ ਖੁੱਲ ਗਈਆਂ। ਨਹੀਂ, ਉਹਨਾਂ ਦੀਆਂ ਅੱਖੀਆਂ ਕਹੋ ਨਾ, ਉਹਨਾਂ ਦੀਆਂ ਅੱਖੀਆਂ ਖੁੱਲ ਗਈਆਂ।
ਪੂਰਾ ਬੋਲਣਾ, ਸ਼ਾਰਟਕਟ ਬਹੁਤ ਭਾਲਦੇ ਕਿ ਤੁਸੀਂ ਛੇਤੀ ਕੰਮ ਨਿਬੜ ਜਾਵੇ। ਕੁਛ ਕੰਮ ਆ ਜਿਹੜੇ ਛੇਤੀ ਨਹੀਂ ਨਿਬੇੜਨੇ, ਨਹੀਂ ਤਾਂ ਤੁਸੀਂ ਵਿਹਲੇ ਹੋ ਜਾਣਾ, ਬੋਰ ਹੋ ਜਾਣਾ, ਤੁਹਾਨੂੰ ਪਤਾ ਨਹੀਂ ਲੱਗਣਾ ਹੁਣ ਜ਼ਿੰਦਗੀ 'ਚ ਕੀ ਕਰੀਏ। ਕਈਆਂ ਨੂੰ ਮੈਂ ਦੇਖਦਾ, ਉਹ ਕਹਿੰਦੇ ਜੀ, ਮੈਂ ਕਿਹਾ ਤੁਸੀਂ ਪ੍ਰਭੂ ਨੂੰ ਪਾਇਆ? ਹਾਂਜੀ। ਮੈਂ ਕਿਹਾ ਤੇਰੀ ਹਾਂਜੀ ਤੋਂ ਮੈਨੂੰ ਲੱਗ ਗਿਆ ਪਤਾ ਤੂੰ ਜਿਹੜਾ ਪ੍ਰਭੂ ਨੂੰ ਪਾਇਆ। ਜਦੋਂ ਅਸੀਂ ਪ੍ਰਭੂ ਨੂੰ ਪਾਇਆ ਆ, ਅਸੀਂ ਆਨੰਦ ਦੇ ਨਾਲ ਭਰੇ ਹੋਣੇ ਚਾਹੀਦੇ ਆ। ਆਮੀਨ। ਇਹ ਆਮੀਨ ਤੁਹਾਨੂੰ ਜਿੱਤ ਦਿਵਾਉਂਦੀ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਹਾਂ, ਭਾਵੇਂ ਜਿੰਨੇ ਮਰਜ਼ੀ ਦੁੱਖ 'ਚ ਆ, ਪਰ ਜਦੋਂ ਤੀਰ ਛੱਡਣਾ ਐਨ ਸੁੱਕਾ ਹੋਵੇ, ਕੜਕ ਤਿੱਖਾ ਹੋਵੇ, ਸ਼ਾਰਪ, ਖੁੱਬੇ ਆ ਕੇ ਬੈਰੀ ਦੇ, ਉਹਨੂੰ ਪਤਾ ਲੱਗੇ ਯਾਰ ਬੰਦਾ ਭਾਵੇਂ ਜ਼ਖਮੀ ਆ ਪਰ ਬੰਦੇ 'ਚ ਗੜਸ ਬੜੀ ਆ, ਪਾਵਰ ਬੜੀ ਆ, ਕਿਉਂਕਿ ਇਹ ਯਿਸੂ ਮਸੀਹ ਦੇ ਲਹੂ ਦੇ ਉੱਤੇ ਕੀ ਕਰਦਾ? ਬੋਲੋ, ਵਿਸ਼ਵਾਸ ਕਰਦਾ। ਯਿਸੂ ਮਸੀਹ ਦੇ ਲਹੂ ਦੇ ਉੱਤੇ ਕੀ ਕਰਦਾ? ਤਾਂ ਹੀ ਏਡੀ ਦੂਰੋਂ ਆ ਕੇ ਪੀਣ ਬੈਠਾ, ਆਪਣਾ ਟਾਈਮ ਕੱਢ ਕੇ, ਦੁਕਾਨ ਬੰਦ ਕਰਕੇ, ਬਿਜ਼ਨਸ ਬੰਦ ਕਰਕੇ, ਤੇਲ ਪਾ ਕੇ, ਬੱਸ ਨੂੰ ਪੈਸਾ ਦੇ ਕੇ, ਟ੍ਰੇਨ ਨੂੰ ਪੈਸਾ ਦੇ ਕੇ, ਹੋ ਸਕਦਾ ਕੋਈ ਜਹਾਜ਼ ਨੂੰ ਪੈਸਾ ਦੇ ਕੇ ਵੀ ਆਇਆ ਹੋਵੇ। ਤੁਸੀਂ ਕੋਈ ਇਨਵੈਸਟ ਕਰਕੇ ਇੱਥੇ ਆਏ ਆ। ਕਿਉਂ? ਕਰਕੇ ਬਾਈਬਲ ਕਹਿੰਦੀ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ ਸ਼ਕਤੀ ਹੈ। ਕਿੰਨੇ ਵਿਸ਼ਵਾਸ ਕਰਦੇ ਆ? Praise the Lord, hallelujah. ਬਸ ਤੁਸੀਂ ਹੱਥ ਖੜਾ ਕੀਤਾ, ਯਕੀਨ ਕਰ ਲਿਆ, ਵੈਰੀ ਤੁਹਾਡੀਆਂ ਹੱਦਾਂ ਨੂੰ ਛੱਡ ਕੇ ਭੱਜਣਾ ਸ਼ੁਰੂ ਹੋ ਜਾਂਦਾ ਉਸੇ ਵੇਲੇ। ਯਿਸੂ ਮਸੀਹ ਦੇ ਵੇਲੇ ਵੀ ਬੜੇ ਲੋਕ ਸੀਗੇ, ਪਰ ਸਾਰਿਆਂ ਨੇ ਜੀਸਸ ਕ੍ਰਾਈਸਟ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ।
ਬਹੁਤੇ ਮੇਲਾ ਦੇਖਣ ਜਾਂਦੇ ਸੀ, ਕਹਿੰਦੇ ਚਲੋ ਚਲੀਏ, ਦੇਖੋ ਕਿੱਡੀ ਭੀੜ ਜਾਂਦੀ, ਆਪਾਂ ਵੀ ਦੇਖਦੇ ਆ ਕੀ ਹੁੰਦਾ। ਦੇਖਣ ਵਾਲੇ ਜ਼ਿਆਦੇ ਸੀ, ਬਰਕਤ ਲੈਣ ਵਾਲੇ, ਬੋਲੋ ਤਾਂ ਸਹੀ, ਪਤਾ ਤੁਹਾਨੂੰ ਸਾਰਾ ਹੀ ਆ। ਦੇਖਣ ਵਾਲੇ ਤੇ ਬਰਕਤ ਲੈਣ ਵਾਲੇ
ਥੋੜੇ ਸੀ।
ਥੋੜੇ ਕਾਤੇ ਸੀ ਕਰਕੇ ਉਹ ਖੁੱਲੇ ਰਾਹ ਥਾਣੀ ਜਾਂਦੇ ਸੀ। ਜ਼ਿਆਦੇ ਲੋਕ ਬਹੁਤ ਥੋੜੇ ਸੀ ਜਿਹੜੇ ਭੀੜੇ ਰਸਤੇ ਥਾਣੀ ਜਾਂਦੇ ਸੀ ਯਿਸੂ ਮਸੀਹ ਦੇ ਪਿੱਛੇ। ਉਹ ਕਹਿੰਦੇ ਕਿਸੇ ਦੀ ਪਰਵਾਹ ਨਹੀਂ, ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ। ਜੇ ਤੁਸੀਂ ਕਦੀ ਬਿੱਲੀ ਤੁਰਦੀ ਦੇਖੀ ਹੈ ਨਾ, ਡੌਗੀ ਤੁਰਦਾ ਦੇਖਿਆ? ਜੇ ਉਹ ਕਹਿੰਦੇ ਰੇਂਗ ਕੇ ਵੀ ਜਾਣਾ ਪੈ ਗਿਆ ਯਿਸੂ ਦੇ ਕੋਲ, ਤੇ ਅਸੀਂ ਤਾਂ ਵੀ ਸ਼ਰਮ ਤੇ ਸੰਗ ਨਹੀਂ ਕਰਾਂਗੇ। ਬਾਈਬਲ ਦੇ ਵਿੱਚ ਇੱਕ ਔਰਤ ਦੀ ਕਹਾਣੀ ਹੈ ਜਿਹੜੀ ਇਸ ਤਰ੍ਹਾਂ ਗਈ ਯਿਸੂ ਮਸੀਹ ਦੇ ਪੱਲੇ ਨੂੰ ਹੱਥ ਲਾਉਣ। ਬੋਲੋ, ਕਿੱਥੇ ਗਈ? ਪੱਲੇ ਨੂੰ ਹੱਥ ਲਾਉਣ। ਬੇਸਿਕਲੀ ਉਹ ਯਿਸੂ ਦੇ ਪੱਲੇ ਨੂੰ ਹੱਥ ਲਾਉਣ ਨਹੀਂ ਗਈ ਸੀ, ਉਹ ਯਿਸੂ ਮਸੀਹ ਨੂੰ ਹੀ ਹੱਥ ਲਾਉਣ ਗਈ ਸੀ। ਹਾਲੇਲੂਇਆ। ਪਰ ਰਸ਼ ਇੰਨਾ ਸੀ, ਭੀੜ ਇੰਨੀ ਸੀ, ਫਿਰ ਵੀ ਉਹਨੇ ਉਹਦੇ ਪੱਲੇ ਤੱਕ ਪਹੁੰਚ ਗਈ। ਕਿੱਥੇ ਤੱਕ ਪਹੁੰਚ ਗਈ? ਕਈਆਂ ਨੇ ਠੁੱਡ ਮਾਰੇ, ਓਏ ਤੂੰ ਕਿੱਧਰ ਤੁਰੀ ਫਿਰਦੀ ਆ, ਮਰਨਾ ਤੂੰ, ਮਿੱਤ ਹੋ ਜਾਊਂਗੀ। ਫਿਰ ਵੀ ਉਹਨੇ ਕਿਹਾ, ਉਹਦਾ ਨਿਸ਼ਾਨਾ ਕੌਣ ਸੀ?
ਯਿਸੂ ਮਸੀਹ। ਉਹਦਾ ਨਿਸ਼ਾਨਾ ਕੌਣ ਸੀ?
ਉਹਦਾ ਨਿਸ਼ਾਨਾ ਕੌਣ ਸੀ? ਉਹਦਾ ਨਿਸ਼ਾਨਾ ਕੌਣ ਸੀ?
ਉਹਦਾ ਨਿਸ਼ਾਨਾ ਕੌਣ ਸੀ?
ਯਿਸੂ। ਉਹਨੂੰ ਪਤਾ ਸੀ ਖਜ਼ਾਨਾ ਕਿੱਥੇ ਆ, ਖਜ਼ਾਨਾ ਕਿੱਥੇ ਆ, ਉਹਨੂੰ ਜੋ ਚਾਹੀਦਾ ਕਿੱਥੇ ਆ। ਤੇ ਜਦੋਂ ਉਹਨੇ ਯਿਸੂ ਦੇ ਪੱਲੇ ਨੂੰ ਹੱਥ ਲਾਇਆ ਤੇ ਉਹਨੂੰ ਖਜ਼ਾਨਾ ਮਿਲ ਗਿਆ ਕਿ ਨਹੀਂ? ਬੋਲੋ, ਮਿਲ ਗਿਆ। ਉਸੇ ਵੇਲੇ ਉਹ ਕੀ ਹੋ ਗਈ? ਚੰਗੀ ਹੋ ਗਈ। ਉਸੇ ਵੇਲੇ ਕੀ ਹੋ ਗਈ? ਅੱਜ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਯਿਸੂ ਮਸੀਹ ਨੂੰ ਆਪਣੇ ਜੀਵਨ ਦੇ ਅੰਦਰ ਨਿਸ਼ਾਨਾ ਮੰਨ ਕੇ ਚੱਲੋ, ਤੁਸੀਂ ਜ਼ਰੂਰ ਉਹਦੇ ਤੱਕ ਪਹੁੰਚ ਜਾਓਗੇ। ਹਾਲੇਲੂਇਆ। ਉਦੋਂ ਤੱਕ ਪਾਸਟਰ ਦਿਓਲ ਵੀ ਹੈ ਨਹੀਂ ਸੀ ਜਿਹੜਾ ਪ੍ਰਚਾਰ ਕਰਕੇ ਉਹਨੂੰ ਤਸੱਲੀ ਦਿੰਦਾ ਬਈ ਮੁੜੀ ਨਾ, ਚਲੇ ਜਾਈ। ਉਦੋਂ ਤੱਕ ਕੋਈ ਉਹਨੂੰ ਆਇਤਾਂ ਪੜ੍ਹ ਕੇ ਵੀ ਸੁਣਾਉਣ ਵਾਲਾ ਹੈ ਨਹੀਂ ਸੀ। ਉਦੋਂ ਤੋਂ ਉਹਨੂੰ ਕੋਈ ਟੀਚਿੰਗ ਦੇਣ ਵਾਲਾ ਵੀ ਹੈ ਨਹੀਂ ਸੀ। ਉਦੋਂ ਤਾਂ ਉਹਨੂੰ ਕੋਈ ਹੌਸਲਾ ਦੇਣ ਵਾਲਾ ਵੀ ਹੈ ਨਹੀਂ ਸੀ। ਕੱਲੀ ਘਰੋਂ ਨਿਕਲੀ, ਹਾਲਾਂਕਿ ਮਨਾ ਕੀਤਾ ਗਿਆ ਸੀ ਇਹੋ ਜਿਹੀ ਬਿਮਾਰੀ ਵਾਲੇ ਲੋਕ ਆਮ ਲੋਕਾਂ ਦੇ ਵਿੱਚ ਨਹੀਂ ਜਾ ਸਕਦੇ, ਪਰ ਉਹ ਫਿਰ ਵੀ ਬੋਲੋ ਗਈ ਕਿ ਨਹੀਂ? ਬਿਨਾਂ ਪਰਵਾਹ ਕੀਤਿਆਂ ਗਈ। ਕਾਨੂੰਨ ਸ਼ਰ੍ਹਾ ਦੇ ਬੜੇ ਸਖਤ ਸੀ ਉਸ ਵੇਲੇ ਵੀ, ਵੀ ਜਿਹੜਾ ਅਸ਼ੁੱਧ ਸ਼ੁੱਧ ਲੋਕਾਂ ਚ ਆਇਆ ਮਾਰ ਦਿੱਤਾ ਜਾਊਗਾ। ਉਹ ਕਹਿੰਦੀ ਮਾਰ ਦਿਓ, ਜੋ ਮਰਜ਼ੀ ਕਰ ਦਿਓ, ਪਰ ਅੱਜ ਮੈਂ ਯਿਸੂ ਮਸੀਹ ਦੇ ਪੱਲੇ ਨੂੰ ਹੱਥ ਬੋਲੋ।
ਲਾਉਣਾ ਹੀ ਲਾਉਣਾ ਹੈ।
ਮਾਈਂਡ ਸੈੱਟ ਕਰ ਲਿਆ ਉਹਨੇ। ਫੇਥ ਸੀਗਾ ਉਹਦੇ ਕੋਲ, ਵਿਸ਼ਵਾਸ ਉਹਦੇ ਕੋਲ ਕੀ ਸੀ ਬੋਲਿਓ? ਵਿਸ਼ਵਾਸ ਤੋਂ ਬਿਨਾ ਕੋਈ ਚੀਜ਼ ਨਜ਼ਰ ਆਉਂਦੀ ਹੈ? ਉਹਦੇ ਕੋਲ ਜਹਾਜ਼ ਸੀਗਾ, ਪਤਾ ਲੱਗਾ ਕਿਸੇ ਨੂੰ? ਉਹਦੇ ਕੋਲ ਫੌਜ ਸੀਗੀ, ਪਤਾ ਲੱਗਾ? ਪੈਸਾ ਸੀਗਾ, ਪਤਾ ਲੱਗਾ? ਉਹਦੇ ਕੋਲ ਲੋਕ ਸੀਗੇ, ਪਤਾ ਲੱਗਾ? ਨਹੀਂ। ਸਭ ਚੀਜ਼ਾਂ ਉਹਦੇ ਵਿਪਰੀਤ ਸੀ, ਉਲਟ ਸੀ। ਉਹਦੇ ਕੋਲ ਕੁਛ ਨਹੀਂ ਸੀ, ਬਸ ਇੱਕ ਹੀ ਸੀ, ਨਿਹਚਾ। ਬੋਲੋ, ਉਹਦੇ ਕੋਲ ਕੀ ਸੀ? ਨਿਹਚਾ ਸੀ ਕਿ ਮੈਂ ਜਦੋਂ ਹੀ ਉਹਦੇ ਪੱਲੇ ਨੂੰ ਹੱਥ ਲਾਉਂਗੀ ਤਾਂ ਮੈਂ ਕੀ ਹੋ ਜਾਊਂਗੀ? ਬੋਲੋ, ਚੰਗੀ ਹੋ ਜਾਊਂਗੀ। ਅੱਜ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜਦੋਂ ਤੁਹਾਡੇ ਹੱਥਾਂ 'ਚ ਪਰਮ ਪ੍ਰਧਾਨ ਮਹਾਜਾਜਕ ਸਤਿਗੁਰੂ ਪ੍ਰਭੂ ਯਿਸੂ ਮਸੀਹ ਦਾ ਪਵਿੱਤਰ ਬਦਨ ਹੈ, ਪਵਿੱਤਰ ਲਹੂ ਹੈ, ਤੇ ਤੁਸੀਂ ਅੱਜ ਉਹਨੇ ਕਿਹਾ ਜਿਹੜਾ ਮੇਰੀ ਗੱਲ ਮੰਨਦਾ ਮੈਂ ਉਹਦੇ ਵਿੱਚ ਤੇ ਉਹ, ਬੋਲੋ ਤਾਂ ਸਹੀ, ਮੈਂ ਉਹਦੇ ਵਿੱਚ ਤੋਂ ਗੱਲ ਇੱਥੇ ਲਿਆਉਣੀ ਆ। ਜਦ ਤੱਕ ਅਸੀਂ ਉਹਦੇ 'ਚ ਨਹੀਂ ਜਾਂਦੇ, ਉਹ ਸਾਡੇ 'ਚ ਨਹੀਂ ਆਉਂਦਾ, ਉਦੋਂ ਤੱਕ ਤੁਸੀਂ ਉਹ ਨਹੀਂ ਹੈ ਜੋ ਉਹ ਚਾਹੁੰਦਾ ਹੈ। ਗੱਲ ਬਾਰ-ਬਾਰ ਘੁੰਮਦੀ ਹੈ। ਜਿਹੜਾ ਮੇਰੀ ਗੱਲ ਮੰਨਦਾ ਮੈਂ ਉਹਦੇ ਵਿੱਚ ਤੇ ਉਹ ਉਹ ਮੇਰੇ ਵਿੱਚ। ਇਹ ਅਸਲੀ ਚੀਜ਼। ਜਿੱਦਣ ਆਪਾਂ ਉਹਦੇ ਵਿੱਚ, ਮੈਂ ਤੁਹਾਨੂੰ ਆਈਡੀਆ ਦੀ ਗੱਲ ਦੱਸਦਾ, ਆਈਡੀਆ, ਕਿਉਂਕਿ ਆਈਡੀਆ ਜਿਹੜਾ ਨਾ ਤੁਹਾਨੂੰ ਜਿੱਤ ਦਿੰਦਾ। ਬੋਲੋ, ਆਈਡੀਆ ਕੀ ਦਿੰਦਾ?
ਸਾਰੇ ਬੋਲੋ
ਨਹੀਂ, ਆਈਡੀਆ ਕੀ ਦਿੰਦਾ? ਜੇ ਤੁਸੀਂ ਚੰਗਾ ਆਈਡੀਆ ਲਾ ਲਿਆ, ਤੁਸੀਂ ਕਦੇ ਫੇਲ ਨਹੀਂ ਹੋਣਾ। ਤੇ ਆਈਡੀਆ ਕਿੱਥੋਂ ਆਉਂਦਾ? ਦਿਮਾਗ ਚੋਂ। ਆਈਡੀਆ ਕਿੱਥੋਂ ਆਉਂਦਾ ਬੋਲੋ? ਦਿਮਾਗ ਚੋਂ ਆਉਂਦਾ। ਕਦੀ ਅੱਖਾਂ ਚੋਂ ਆਈਡੀਆ ਆਉਂਦਾ? ਨਹੀਂ। ਦਿਲ ਚੋਂ ਆਈਡੀਆ ਆਉਂਦਾ? ਦਿਲ ਤੇ ਇੱਕ ਪੰਪ ਆ, ਖੂਨ ਜਾਂਦਾ ਉਹ ਚੱਕ ਚੱਕ ਅੱਗੇ ਸਿੱਟੀ ਜਾਂਦਾ, ਖੂਨ ਜਾਂਦਾ ਚੱਕ ਚੱਕ। ਉਹ ਸੋਚਦਾ ਨਹੀਂ ਹੈਗਾ। ਸੋਚਦਾ ਕੌਣ ਹੈ ਬੋਲੋ? ਦਿਮਾਗ। ਕੌਣ ਸੋਚਦਾ? ਦਿਮਾਗ। ਹਾਂਜੀ, ਪੜ੍ਹੀਏ ਜਰਾ।
ਆਪਣੇ ਮਨ ਦੀ ਵੱਡੀ ਚੌਕਸੀ ਕਰ।
ਲਓ, ਹੋਵੋ ਜਰਾ ਸਿੱਧੇ। ਕੀ ਕਹਿੰਦਾ? ਆਪਣੇ ਮਨ ਦੀ ਚੌਕਸੀ ਕਰ। ਹੈਲੋ, ਚੌਕਸੀ ਕਰ ਕਹਿੰਦਾ ਨਹੀਂ, ਕੀ ਕਹਿੰਦਾ? ਨਾਲ ਕੀ ਲਿਖਦਾ? ਇੱਕ ਚੀਜ਼ ਨੂੰ ਸਾਡੇ ਲਈ ਆ ਪ੍ਰੈਸ ਕਰ ਰਿਹਾ, ਪ੍ਰੈਸ ਕਰ ਰਿਹਾ, ਉੱਤੇ ਦਬਾਅ ਬਣਾ ਰਿਹਾ। ਕਹਿੰਦਾ ਆਪਣੇ ਮਨ ਦੀ ਵੱਡੀ ਚੌਕਸੀ ਕਰ। ਬੋਲੋ ਆਮੀਨ। ਇਹਦਾ ਮਤਲਬ ਜੇ ਛੋਟੀ ਚੌਕਸੀ ਕੀਤੀ ਫਸ ਜਾਣਾ। ਦਿਮਾਗ ਦੇ ਵਿੱਚ ਆਈਡੀਆ ਬਹੁਤ ਆਉਂਦੇ ਕਈ ਵਾਰੀ, ਬਹੁਤ ਆਈਡੀਆ ਆਉਂਦੇ ਆ, ਸਲਾਹ ਬਹੁਤ ਆਉਂਦੀ ਦਿਮਾਗ ਵਿੱਚ, ਪੁੱਠੀਆਂ ਸਿੱਧੀਆਂ ਸਲਾਹਾਂ ਆਉਂਦੀਆਂ, ਬੰਦ ਨਹੀਂ ਹੋਣੀਆਂ, ਆਉਂਦੀਆਂ ਰਹਿਣੀਆਂ, ਪਰ ਇਹਨਾਂ ਨੂੰ ਕੈਂਸਲ ਕਰਨ ਲਈ ਪਾਵਰ ਮਿਲ ਜਾਂਦੀ ਤੁਹਾਨੂੰ। ਸ਼ੈਤਾਨ ਪ੍ਰਪੋਜ਼ਲਾਂ ਲੈ ਕੇ ਆਉਂਦਾ ਰਹਿੰਦਾ, ਹਰ ਵਾਰੀ ਉਹ ਆਊਗਾ ਤੁਹਾਨੂੰ ਨਵੀਂ ਪ੍ਰਪੋਜ਼ਲ ਦੇ ਕੇ ਜਾਊਗਾ, ਨਵੀਂ ਸਕੀਮ ਲੈ ਕੇ ਆਊਗਾ। ਕਿੰਨੇ ਦਿਨਾਂ ਬਾਅਦ? ਇੱਕ ਮਿੰਟ ਵਿੱਚ ਛੱਤੀ ਵਾਰੀ ਵੀ ਆ ਜਾਂਦਾ। ਇੱਕ ਮਿੰਟ ਵਿੱਚ ਕਿੰਨੀ ਵਾਰੀ ਬੋਲਿਓ? ਛੱਤੀ ਵਾਰੀ ਵੀ ਆ ਜਾਂਦਾ, ਨਵੀਆਂ ਚੀਜ਼ਾਂ ਲੈ ਲੈ ਕੇ। ਪਰ ਬਾਈਬਲ ਕੀ ਕਹਿੰਦੀ ਆ, ਜੇ ਤੁਸੀਂ ਸੱਚਾਈ ਨੂੰ ਜਾਣ ਗਏ ਆ ਤਾਂ ਆਪਣੇ ਮਨ ਦੀ ਵੱਡੀ ਚੌਕਸੀ, ਬੋਲੋ ਪਿਆਰਿਓ, ਕਰਨੀ ਨਹੀਂ ਕਰਨੀ ਪੈਣੀ ਆ ਆਪਣੇ ਮਨ ਦੀ ਵੱਡੀ। ਮੈਂ ਇੱਕ ਜਰਨਲਿਸਟ ਦੀ ਬੁੱਕ ਪੜ੍ਹ ਰਿਹਾ ਸੀ, ਉਹ ਲਿਖਦਾ ਜਦੋਂ ਸੈਕੰਡ ਵਰਲਡ ਵਾਰ ਹੋਇਆ ਤੇ ਹਿਟਲਰ ਹੋਣੀ ਉਹਦੇ ਵਿੱਚ ਸ਼ਾਮਲ ਸੀਗੇ, ਤੇ ਜਿਹੜੀ ਫੌਜ ਸੀਗੀ ਨਾ, ਇੱਕ ਮਿੰਟ ਮਾਫ ਕਰੋ ਮੜ ਜਾ, ਮੈਨੂੰ ਜੁੱਤੀ ਲਾ ਲੈਣ ਦਿਓ ਸਮਝਾਉਣ ਵਾਸਤੇ। ਇਹ ਉਹਨਾਂ ਨੇ ਕੀ ਕੀਤਾ ਸੀ, ਇਹ ਜਿਹੜੀ ਅੱਡੀ ਆ ਇੱਧਰ ਕਰਤੀ ਤੇ ਜਿਹੜਾ ਪੰਜਾ ਆ ਬੋਲਿਓ ਇੱਧਰ ਕਰਤਾ। ਜਦੋਂ ਫੌਜ ਜਾਂਦੀ ਸੀ ਤਾਂ ਜਿਹੜੇ ਉਹਨਾਂ ਦੇ ਵਿਰੋਧੀ ਸੀ ਉਹ ਕਹਿੰਦੇ ਸੀ ਫੌਜ ਤਾਂ ਐ ਨੂੰ ਗਈ ਆ, ਪਰ ਫੌਜ ਕਿਹਨੂੰ ਜਾਂਦੀ ਸੀ ਬੋਲਿਓ? ਕਿੱਡਾ ਤਕੜਾ ਦਿਮਾਗ ਆ, ਕਿੰਨਾ ਤਕੜਾ ਆਈਡੀਆ ਆ। ਜਦੋਂ ਪੈੜਾਂ ਲੱਭਦੇ ਸੀ ਕਹਿੰਦੇ ਅੱਛਾ ਫੌਜ ਤਾਂ ਐ ਨੂੰ ਗਈ ਆ, ਪਰ ਉਹ ਕਿੱਧਰ ਨੂੰ ਗਈ ਸੀ ਬੋਲੋ ਹੁਣ? ਕਹਿੰਦਾ ਆਪਣੇ ਮਨ ਦੀ ਵੱਡੀ ਚੌਕਸੀ ਕਰ। ਕਾਤੇ? ਹਾਂ ਪੜ੍ਹੀਏ।
ਕਿਉਂ ਜੋ ਜਿਉਣ ਦੀਆਂ ਧਾਰਾਂ
ਹਾਂ, ਕਿਉਂ ਜੋ ਜੀਵਨ ਦੇ ਆਈਡੀਏ, ਹਾਲੇਲੂਇਆ, ਕਿਉਂ ਜੋ ਜੀਵਨ ਦੇ ਆਈਡੀਏ ਕਿੱਥੋਂ ਆਉਂਦੇ ਆ ਬੋਲਿਓ?
ਉਸੇ ਤੋਂ ਨਿਕਲਦੀਆਂ ਹਨ।
Praise the Lord. ਕਿੱਥੋਂ? ਮਨ ਚੋਂ ਕਹਿੰਦਾ। ਇਸ ਲਈ ਤੁਸੀਂ ਆਈਡੀਏ ਲਾ ਸਕਦੇ ਆ। ਕਈ ਵਾਰੀ ਅਸੀਂ ਗਲਤ ਆਈਡੀਏ ਲਾਉਂਦੇ ਰਹਿੰਦੇ ਆ, ਪਰ ਜੇ ਤੁਸੀਂ ਮਸੀਹ ਦੇ ਵਿੱਚ ਤਾਂ ਮਸੀਹ ਤੁਹਾਡੇ ਵਿੱਚ ਆ। ਤੁਸੀਂ ਥੋੜਾ ਚਿਰ ਰੋਂਗ ਹੋ ਸਕਦੇ ਆ ਪਰ ਸਾਰੀ ਲਾਈਫ ਨਹੀਂ। ਫੇਰ ਤੁਹਾਨੂੰ ਸਹੀ ਆਈਡੀਆ ਆਉਣ ਲੱਗ ਪੈਂਦੇ ਆ। ਫੇਰ ਕਹਿੰਦਾ ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਦੇਵਾਂਗਾ। ਹਨੇਰੇ ਦੇ ਖਜ਼ਾਨੇ ਕੀ ਆ? ਤੁਹਾਡੇ ਆਸ-ਪਾਸ ਬਹੁਤ ਸਾਰਾ ਧਨ ਪਿਆ ਆ, ਪਰ ਆਈਡੀਆ ਹੈ ਨਹੀਂ ਉਹ ਕਿੱਦਾਂ ਤੁਸੀਂ ਵਰਤ ਸਕਦੇ ਆ। ਪਰ ਬਾਈਬਲ ਕਹਿੰਦਾ, ਪਰਮੇਸ਼ਰ ਕਹਿੰਦਾ, ਮੈਂ ਤੈਨੂੰ ਛੁਪੇ ਹੋਏ ਖਜ਼ਾਨੇ ਦੇਵਾਂਗਾ, ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਦੇਵਾਂਗਾ। ਉਹਦਾ ਮਤਲਬ ਕੀ ਆ? ਜਦੋਂ ਤੁਸੀਂ ਪਰਮੇਸ਼ਵਰ ਦੇ ਰਾਜ ਦੇ ਨਾਲ ਜੁੜ ਜਾਂਦੇ ਹੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਤੁਸੀਂ ਪਰਮੇਸ਼ਵਰ ਦੇ ਰਾਜ ਨੂੰ ਤੇ ਉਹਦੇ ਧਰਮ ਨੂੰ ਕੀ ਕਰੋ? ਭਾਲੋ, ਤੇ ਸਾਰੀਆਂ ਚੀਜ਼ਾਂ, ਬੋਲੋ ਤਾਂ ਸਹੀ ਹੁਣ, ਪਿੱਛੇ ਪੈ ਗਏ। ਕਿੱਦਾਂ? ਕਹਿੰਦਾ ਯਾਰ ਮੱਖੀ ਪਤਾ ਨਹੀਂ ਪਿੱਛੇ ਹੀ ਪੈ ਗਈ। ਪਿੱਛੇ ਪੈ ਕੇ ਮਿਲਣੀਆਂ ਚੀਜ਼ਾਂ ਜਿਹੜੀਆਂ ਤੁਸੀਂ ਭਾਲਦੇ ਫਿਰਦੇ ਆ, ਜਿਨ੍ਹਾਂ ਲਈ ਰੋ ਰਹੇ ਆ, ਜਿਨ੍ਹਾਂ ਲਈ ਘੁੱਟਨੇ ਟੇਕ ਰਹੇ ਆ। ਸਿਰਫ ਇੱਕ ਚੀਜ਼ ਕਰਦੇ ਹੋ, ਵਿਸ਼ਵਾਸ। ਬੋਲੋ ਆਮੀਨ। ਕਿਹੜੀ ਚੀਜ਼ ਕਰਦੇ ਹੋ? ਕਿਹੜੀ? ਇੱਕ ਚੀਜ਼ ਕਰਦੇ ਹੋ। ਪੜ੍ਹਿਓ ਕਹਾਵਤਾਂ ਵਾਲੀ ਗੱਲ ਬੜੀ ਜ਼ਬਰਦਸਤ ਹੈ ਇੱਥੇ। ਹਾਂਜੀ।
ਆਪਣੇ ਮਨ ਦੀ ਵੱਡੀ ਚੌਕਸੀ ਕਰ।
ਹਾਲੇਲੂਇਆ। ਕੀ ਕਰ? ਕਰਨੀ ਪੈਣੀ ਹੈ। ਛੋਟੀ ਚੌਕਸੀ ਵੀ ਲਿਖ ਸਕਦਾ ਸੀ ਵੀ ਥੋੜੀ ਜਿਹੀ ਕਰ ਲਿਓ, ਜਾਂ ਕੱਲਾ ਹੀ ਲਿਖ ਸਕਦਾ ਸੀ ਚੌਕਸੀ ਕਰਿਓ। ਉਹਨੇ ਸਿਰਾ ਲਾਤਾ, ਇਹਨੂੰ ਹਾਈ ਪੋਜੀਸ਼ਨ ਦਿਖਾ ਲਿਆ, ਵੱਡੀ ਚੌਕਸੀ ਕਰਨੀ ਹੈ। ਕਹਿੰਦਾ ਹੇ ਜਵਾਨ, ਆਪਣੀ ਜਵਾਨੀ ਦੇ ਦਿਨਾਂ ਵਿੱਚ ਆਪਣੇ ਕਰਤਾਰ ਨੂੰ ਕੀ ਕਰ? ਚੇਤੇ ਰੱਖ। ਆਈਡੀਆ, ਧਾਰਾ, ਧਾਰਾ ਦਾ ਮਤਲਬ ਆਈਡੀਆ। ਪਰਮੇਸ਼ਰ ਤੁਹਾਨੂੰ ਨਵੇਂ ਆਈਡੀਆ ਦੇਣਾ ਚਾਹੁੰਦੇ ਆ। ਬੋਲੋ ਆਮੀਨ। ਅੱਜ ਤੋਂ ਬਾਅਦ ਤੁਹਾਡੇ ਉੱਤੇ ਨਵੇਂ ਆਈਡੀਆ ਰਿਵੀਲ ਹੋਣਗੇ ਜੇ ਤੁਸੀਂ ਪਰਮੇਸ਼ਵਰ ਨੂੰ ਆਪਣੇ ਵਿੱਚ ਤੇ ਆਪ ਪਰਮੇਸ਼ਵਰ ਦੇ ਵਿੱਚ ਖੜੇ ਹੋ ਗਏ। ਪ੍ਰੋਬਲਮ ਇਹ ਆ, ਅੱਜ ਅਸੀਂ ਬਾਹਰ ਖੜੇ ਹੁੰਨੇ ਆ ਤੇ ਬਾਹਰ ਖੜੇ ਹੋ ਕੇ ਕੰਮ ਕਰਾਉਣਾ ਚਾਹੁੰਦੇ ਆ। ਉਹ ਕਹਿੰਦਾ ਅੰਦਰ ਆਓ। ਤੁਸੀਂ ਕਦੀ ਕਣਕ ਤੋਂ ਬਾਅਦ ਜਿਹੜੀ ਆਪਾਂ ਤੂੜੀ ਜਮ੍ਹਾਂ ਕਰਦੇ ਆ, ਤੁਸੀਂ ਉਹਦਾ ਕੁੱਪ ਬੰਨ੍ਹਦਿਆਂ ਨੂੰ ਦੇਖਿਆ ਹੋਣਾ ਕਦੇ, ਠੀਕ ਹੈ? ਕਈ ਏਰੀਏ 'ਚ ਮੂਸਲ ਕਹਿੰਦੇ ਆ, ਕੁੱਪ ਜਾਂ ਹੋਰ ਵੀ ਬੜੇ ਨਾਮ ਹੁੰਦੇ ਨੇ, ਹਰ ਏਰੀਏ 'ਚ ਅਲੱਗ ਨਾਮ ਹੈ। ਜਦੋਂ ਅਸੀਂ ਕੁੱਪ ਬੰਨ੍ਹਦੇ ਆ ਨਾ, ਉਹਦੇ ਵਿੱਚ ਵੜਨਾ ਪੈਂਦਾ ਤੂੜੀ ਦੇ। ਜਦ ਤੱਕ ਤੁਸੀਂ ਵਿੱਚ ਨਹੀਂ ਵੜਦੇ, ਕੁੱਪ ਨਹੀਂ ਬੰਨ੍ਹ ਸਕਦੇ। ਇਦਾਂ ਹੀ ਤੁਹਾਨੂੰ ਮਸੀਹ ਦੀ ਸਿੱਖਿਆ 'ਚ ਵੜਨਾ ਪੈਣਾ। ਅੱਜ ਬਹੁਤ ਸਾਰੇ ਵਿਸ਼ਵਾਸੀ ਆ ਪਰ ਮਸੀਹ ਦੀ ਸਿੱਖਿਆ 'ਚ ਨਹੀਂ ਵੜ ਰਹੇ।
ਬਹੁਤ ਘੱਟ ਚਰਚ ਨੇ ਅੱਜ ਜਿਹੜੇ ਤੁਹਾਨੂੰ ਬਾਈਬਲ ਦੀ ਟੀਚਿੰਗ ਦੇ ਨਾਲ ਜੋੜਦੇ ਆ ਔਰ ਤੁਹਾਨੂੰ ਦਿਖਾਉਂਦੇ ਆ ਕਿਹੜੀ ਲਾਈਨ 'ਚ ਕਿੰਨਾ ਨੰਬਰ ਅਧਿਆਏ, ਕਿੰਨਾ ਨੰਬਰ ਪੰਨਾ, ਕਿੰਨਾ ਨੰਬਰ ਪੰਕਤੀ, ਕਿੱਥੇ ਲਿਖਿਆ ਤੇ ਇਹਦਾ ਮਤਲਬ ਕੀ ਹੈ। ਯਿਸੂ ਮਸੀਹ ਸਿਰਫ ਤੁਹਾਡੀ ਬਿਮਾਰੀ ਠੀਕ ਕਰਨ ਦੇ ਲਈ ਪ੍ਰਭੂ ਨਹੀਂ ਆ, ਉਹ ਸਭ ਕੁਝ ਮੁਹੱਈਆ ਕਰਾਉਣ ਦੇ ਲਈ ਵੀ ਪ੍ਰਭੂ ਹੈ। ਉਹ ਤੁਹਾਡੇ ਪਾਪ ਮਾਫ ਕਰਨ ਦੇ ਲਈ ਵੀ ਪ੍ਰਭੂ ਹੈ। ਉਹ ਤੁਹਾਨੂੰ ਮੁਕਤੀ ਦੇਣ ਦੇ ਲਈ ਵੀ ਪ੍ਰਭੂ ਹੈ। ਉਹ ਤੁਹਾਡੇ ਗੁਨਾਹਾਂ ਦੀ ਮਾਫੀ ਦੇ ਲਈ ਕੁਰਬਾਨ ਹੋਇਆ ਹੈ। ਇਹ ਜਿਹੜਾ ਪਿਆਲਾ ਤੁਹਾਡੇ ਹੱਥਾਂ 'ਚ, ਮੈਂ ਕਿਉਂ ਨਹੀਂ ਪਹਿਲਾਂ ਇਹ ਸਰਵਿਸ ਕਰਾਈ, ਕਿਉਂਕਿ ਮੈਂ ਦੱਸਣਾ ਚਾਹੁੰਦਾ ਇਹ ਹੈ ਕੀ। ਇਹ ਜਿਹੜਾ ਪਿਆਲਾ ਤੁਹਾਡੇ ਹੱਥ 'ਚ ਆ, ਇਹ ਸਿਰਿੰਜ ਨਾਲ ਕੱਢਿਆ ਹੋਇਆ ਲਹੂ ਨਹੀਂ ਆ, ਜਿੱਦਾਂ ਲੈਬ ਵਾਲਾ ਤੁਹਾਡਾ ਕੱਢ ਕੇ ਚੈੱਕ ਕਰਦਾ, ਇਹ ਉਹ ਲਹੂ ਨਹੀਂ ਆ ਜਿਹੜਾ ਸਿਰਿੰਜ ਨਾਲ ਕੱਢਿਆ। ਤੁਹਾਡੇ ਲਹੂ ਨੂੰ ਕੱਢ ਕੇ ਚੈੱਕ ਕਰਾਓ, ਜੇ ਉਹਨੂੰ ਬਰੀਕੀ ਦੇ ਨਾਲ ਚੈੱਕ ਕਰੀਏ ਤਾਂ ਵੀਹ ਬਿਮਾਰੀਆਂ ਹੋਣਗੀਆਂ। ਕਿਸੇ ਦੇ ਕੋਈ ਸੈੱਲ ਵਧੇ ਆ, ਕਿਸੇ ਦੇ ਕੋਈ ਘਟੇ ਆ, ਪਰ ਜਿਹੜਾ ਲਹੂ ਅਸੀਂ ਪੀਂਦੇ ਆ ਨਾ, ਇਹ ਬਿਮਾਰੀਆਂ ਤੋਂ ਰਹਿਤ ਲਹੂ ਹੈ। ਬੋਲੋ ਆਮੀਨ। ਪਹਿਲੀ ਗੱਲ ਇਹ ਬਿਮਾਰੀਆਂ ਤੋਂ ਬੋਲੋ ਰਹਿਤ। ਏਦਾਂ ਨਹੀਂ ਮਜ਼ਾ ਜਿਹਾ ਆਵੇ ਵੀ ਤੁਸੀਂ ਕਿਹਾ ਆ ਕੋਈ ਅੱਖਰ ਰਹਿਤ। ਹਾਂ, ਬਿਮਾਰੀਆਂ ਤੋਂ ਰਹਿਤ ਹੈ ਇਹ। ਹਰ ਸ਼ਬਦ ਇੱਕ ਤਾਕਤ ਰੱਖਦਾ ਹੈ ਔਰ ਜਿੰਨਾ ਸ਼ਬਦ ਤੁਸੀਂ ਤਾਕਤ ਨਾਲ ਬੋਲਿਆ, ਉਹ ਵੈਰੀ ਦੇ ਕੰਨਾਂ 'ਚ ਪੈਂਦਾ। ਜਦੋਂ ਤੁਸੀਂ ਇਹ ਗੱਲ ਕਹਿਤੀ ਯਿਸੂ ਮਸੀਹ ਦਾ ਲਹੂ ਬਿਮਾਰੀਆਂ ਤੋਂ ਰਹਿਤ ਹੈ, ਤੁਹਾਡੇ ਵੈਰੀ ਨੇ ਸੁਣ ਲਿਆ, ਉਹਨੇ ਕਹਿਣਾ ਚਲੋ ਚਲੀਏ। ਉਹਨੇ ਕਹਿਣਾ ਕਾਹਤੇ? ਕਹਿੰਦੇ ਇਹਨੂੰ ਪਤਾ ਯਿਸੂ ਦਾ ਲਹੂ ਬਿਮਾਰੀਆਂ ਤੋਂ। ਜੇ ਤੁਸੀਂ ਇਦਾਂ ਕਿਹਾ ਯਿਸੂ ਦਾ ਲਹੂ ਬਿਮਾਰੀਆਂ ਤੋਂ ਰਹਿਤ ਆ, ਉਹ ਕਹਿੰਦਾ ਖੜੇ ਰਹੋ ਖੜੇ ਰਹੋ, ਇਹਨੂੰ ਬੜਾ ਨਹੀਂ ਯਕੀਨ। ਇਹਨੇ ਆਲੇ ਦੁਆਲੇ ਸੁਣ ਕੇ ਮੈਂ ਹੀ ਬੋਲਿਆ, ਪਾਦਰੀ ਦਾ ਪੂਰਾ ਜ਼ੋਰ ਲੱਗਿਆ, ਤੁਸੀਂ ਦੇਖਿਆ ਨਹੀਂ, ਇਹ ਬੋਲਿਆ ਹੀ ਨਹੀਂ, ਕਰਕੇ ਇਹਨੂੰ ਯਕੀਨ ਨਹੀਂ ਹੈ। ਜੋ ਤੁਸੀਂ ਕਹਿ ਨਹੀਂ ਸਕਦੇ, ਚੇਤਾ ਰੱਖਿਓ, ਉਹ ਤੁਸੀਂ ਕਰ ਵੀ ਨਹੀਂ ਸਕਦੇ। ਇਸ ਲਈ ਪਹਿਲਾਂ ਕਹਿਣ ਦੀ ਪ੍ਰੈਕਟਿਸ ਕਰੋ, ਫਿਰ ਤੁਸੀਂ ਕਰ ਪਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਮੈਂ ਆਪ ਜੀ ਨੂੰ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ।
ਕੀ ਹੈ ਯਿਸੂ ਦਾ ਲਹੂ? ਇਹ ਸਿਰਿੰਜ ਨਾਲ ਕੱਢਿਆ ਹੋਇਆ ਲਹੂ ਨਹੀਂ ਹੈ। ਇਹ ਛੈਂਟਿਆਂ ਦੇ ਨਾਲ ਮਾਰ ਮਾਰ ਕੇ ਢੂਹੀ ਤੇ ਕੱਢਿਆ ਗਿਆ ਲਹੂ ਹੈ। ਇਹ ਕਿੱਲ ਠੋਕ ਕੇ ਕੱਢਿਆ ਗਿਆ ਲਹੂ ਹੈ। ਇਹ ਤਾਜ ਰੱਖ ਕੇ ਕੰਡਿਆਂ ਦਾ ਠੋਕ ਕੇ ਕੱਢਿਆ ਗਿਆ ਲਹੂ ਹੈ। ਇਹ ਉਹਦੇ ਪੈਰਾਂ ਵਿੱਚ ਕਿੱਲ ਠੋਕ ਕੇ ਕੱਢਿਆ ਗਿਆ ਲਹੂ ਹੈ। ਇਹ ਉਹਦੀ ਬੱਖੀ ਵਿੱਚ ਨੇਜਾ ਮਾਰ ਕੇ ਕੱਢਿਆ ਗਿਆ ਲਹੂ ਹੈ। ਇਹ ਬੈਗ ਵਾਲਾ ਲੈਬ ਚੋਂ ਲਿਆਂਦਾ ਗਿਆ ਲਹੂ ਨਹੀਂ ਹੈ। ਇਹ ਚਿੱਟੀ ਚਾਦਰ ਵਾਲੇ ਬੈੱਡ ਤੇ ਪੈ ਕੇ ਫੋਟੋ ਖਿਚਾ ਕੇ ਕੱਢਿਆ ਗਿਆ ਲਹੂ ਨਹੀਂ ਆ। ਇਹ ਖੂਨਦਾਨ ਵਾਲਾ ਲਹੂ ਨਹੀਂ ਆ। ਇਹ ਕੈਂਪ ਵਿੱਚੋਂ ਲਿਆਂਦਾ ਗਿਆ ਲਹੂ ਨਹੀਂ ਆ। ਇਹ ਉਹ ਪਵਿੱਤਰ ਲਹੂ ਹੈ ਜਿਹੜਾ ਸਾਡੇ ਗੁਨਾਹਾਂ ਲਈ ਜਰੂਸ਼ਲਮ ਦੀਆਂ ਗਲੀਆਂ ਲਵੇੜ ਦਿੱਤੀਆਂ ਉਹਨਾਂ ਨੇ ਯਿਸੂ ਨੂੰ ਘੁਮਾ ਘੁਮਾ ਕੇ। ਮੈਂ ਉਹ ਗਲੀਆਂ ਦੇਖਣ ਗਿਆ, ਹਰ ਜਗ੍ਹਾ ਤੇ ਸਾਈਨ ਲੱਗਾ, ਇੱਥੇ ਯਿਸੂ ਮਸੀਹ ਨੇ ਆ ਕਿਹਾ, ਇੱਥੇ ਜੀਸਸ ਨੇ ਇਦਾਂ ਕੀਤਾ, ਇੱਥੇ ਖੜੇ ਹੋਏ, ਇੱਥੇ ਡਿੱਗੇ, ਇੱਥੇ ਇਦਾਂ ਹੋਇਆ। ਹਰ ਜਗ੍ਹਾ ਤੇ ਪਲੇਟ ਲੱਗੀ ਹੈ। ਜਿਨ੍ਹਾਂ ਗਲੀਆਂ ਵਿੱਚ ਯਿਸੂ ਗਏ, ਲੰਘੇ, ਉਹਨਾਂ ਗਲੀਆਂ ਨੂੰ ਯਿਸੂ ਦੇ ਖੂਨ ਦੇ ਨਾਲ ਰੰਗ ਦਿੱਤਾ ਗਿਆ। ਉਹ ਐਦਾਂ ਮਾਰਦੇ ਸੀ ਉਹਦੇ ਤੁਰੇ ਜਾਂਦੇ ਨੇ। ਜਦ ਤਾਈਂ ਉਹ ਕਲਵਰੀ ਪਹਾੜ ਤੇ ਪਹੁੰਚਿਆ, ਉਹਦੇ ਬਦਨ ਦਾ ਸਾਰਾ ਲਹੂ ਖਤਮ ਹੋ ਚੁੱਕਿਆ ਸੀ। ਇੱਕ ਇੱਕ ਬੂੰਦ ਤੁਹਾਡੇ ਤੇ ਮੇਰੇ ਗੁਨਾਹਾਂ ਲਈ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਬਹਾ ਦਿੱਤੀ। ਕਿਉਂ? ਪਰਮੇਸ਼ਵਰ ਦੀ ਪਲੈਨਿੰਗ ਸੀਗੀ ਇੱਕ ਪਵਿੱਤਰ ਸ਼ਖਸ, ਇੱਕ ਧਰਮੀ ਪਵਿੱਤਰ ਸ਼ਖਸ ਜੋ ਪਾਪ ਤੋਂ ਰਹਿਤ ਹੋਵੇ, ਜਿਹਨੇ ਪਾਪ ਨਾ ਕੀਤਾ ਹੋਵੇ, ਉਹਦੀ ਜ਼ਰੂਰਤ ਹੈ। ਪੁਰਾਣੇ ਜ਼ਮਾਨਿਆਂ ਦੇ ਵਿੱਚ ਬੱਕਰਿਆਂ ਨੂੰ ਕੋਹਿਆ ਜਾਂਦਾ ਸੀ। ਐਦਾਂ ਬਾਈਬਲ ਦੱਸਦਾ ਹੈ ਯਿਸੂ ਮਸੀਹ ਨੂੰ ਕੋਹਿਆ ਗਿਆ, ਇਸ ਤਰੀਕੇ ਨਾਲ ਉਹਨੂੰ ਮਾਰਿਆ ਗਿਆ।
ਔਰ ਮਾਰਨ ਵਾਲਿਆਂ ਦਾ ਖਿਆਲ ਸੀ ਹੁਣ ਇੱਥੇ ਸਟੋਰੀ the and. ਉਹਨਾਂ ਨੇ ਕਿਹਾ ਅਸੀਂ ਸਟੋਰੀ ਦਾ ਕੀ ਕਰਤਾ? ਬੋਲੋ, ਯਹੂਦੀਆਂ ਨੇ ਕੀ ਕਿਹਾ? ਅਸੀਂ ਸਟੋਰੀ ਦਾ ਕੀ ਕਰਤਾ? ਐਂਡ ਕਰਤਾ, ਕਲੋਜ਼। ਉਹਨਾਂ ਨੂੰ ਪਤਾ ਨਹੀਂ ਸੀ ਇਹ ਸਭ ਕਰਨ ਤੋਂ ਬਾਅਦ ਅਸਲੀ ਸਟੋਰੀ ਸਟਾਰਟ ਹੋਣੀ ਹੈ। ਉਹਨਾਂ ਦੇ ਖਿਆਲ 'ਚ ਆਈਡੀਆ, ਮੈਂ ਉੱਥੇ ਜੋੜਨ ਲੱਗਾ, ਉਹਨਾਂ ਦਾ ਖਿਆਲ, ਉਹਨਾਂ ਦਾ ਆਈਡੀਆ ਇਹੀ ਸੀ, ਜਦੋਂ ਯਿਸੂ ਨੂੰ ਅਸੀਂ ਮਾਰਤਾ, ਚੇਲਿਆਂ ਨੂੰ ਭਜਾਤਾ, ਡਰਾਤਾ, ਖਤਮ ਸਟੋਰੀ। ਪਰ ਉਹਨਾਂ ਨੂੰ ਇਹ ਆਈਡੀਆ ਨਹੀਂ ਸੀ ਪਰਮੇਸ਼ਵਰ ਦਾ ਬੁੱਧ ਜਿੱਥੋਂ ਇਨਸਾਨ ਦਾ ਖਤਮ ਹੁੰਦਾ ਉੱਥੋਂ ਉਹਦਾ ਸ਼ੁਰੂ ਹੁੰਦਾ। ਬੋਲੋ ਆਮੀਨ। ਇੱਕ ਵਾਰੀ ਕਹਿ ਦੋ ਨਾ ਸਵਾਰ ਕੇ ਫਿਰ ਆਮੀਨ। ਨਹੀਂ, ਆਹ ਗੱਲ ਕਹੋ ਵੀ ਜਿੱਥੋਂ ਇਨਸਾਨ ਦਾ ਬੁੱਧ ਖਤਮ ਹੁੰਦਾ ਉੱਥੋਂ ਪਰਮੇਸ਼ਵਰ ਦਾ ਸ਼ੁਰੂ ਹੁੰਦਾ। ਤੇ ਹੁਣ ਇਨਸਾਨ ਕੌਣ ਹੈ? ਡਾਕਟਰ ਕੌਣ ਹੈ? ਬੋਲੋ, ਬੋਲੋ ਤਾਂ ਸਹੀ ਹੁਣ। ਪਾਇਲਟ ਕੌਣ ਹੈ? ਇੰਜੀਨੀਅਰ ਕੌਣ ਹੈ? ਸਾਇੰਟਿਸਟ ਕੌਣ ਹੈ? ਸਾਰੇ ਕੀ ਆ? ਤੇ ਜਿੱਥੋਂ ਇਹਨਾਂ ਦਾ ਬੁੱਧ ਖਤਮ ਹੁੰਦਾ ਉੱਥੋਂ ਉਹਦਾ। ਤੇ ਅੱਜ ਤੁਹਾਨੂੰ ਤੁਹਾਨੂੰ ਕਿਹੜੇ ਇਨਸਾਨ ਦੀ ਲੋੜ ਹੈ? ਤੁਸੀਂ ਅੱਜ ਕਿਹੜੇ ਇਨਸਾਨ ਦੇ ਉੱਤੇ ਭਰੋਸਾ ਰੱਖਣਾ ਚਾਹੁੰਦੇ ਆ? ਜੇ ਤੁਸੀਂ ਬਿਮਾਰ ਆ ਤੇ ਪ੍ਰਭੂ ਤੁਹਾਨੂੰ ਇੱਕ ਸੈਕਿੰਡ ਵਿੱਚ ਕੀ ਕਰ ਸਕਦੇ ਆ? ਜੇ ਤੁਸੀਂ ਕਰਜ਼ ਦੇ ਥੱਲੇ ਆ ਤੇ ਪ੍ਰਭੂ ਤੁਹਾਨੂੰ ਇੱਕ ਸੈਕਿੰਡ ਵਿੱਚ ਕੀ ਕਰ ਸਕਦੇ ਆ? ਕਰਜ਼ ਤੋਂ ਬਾਹਰ ਕੱਢ ਸਕਦੇ ਆ। ਜੇ ਤੁਸੀਂ ਅਧਿਆਤਮਕ ਤੌਰ ਤੇ ਬਿਮਾਰ ਆ, ਜੇ ਤੁਸੀਂ ਉਹਨੂੰ ਮਿਲਣਾ ਚਾਹੁੰਦੇ ਆ ਤੇ ਉਹ ਇੱਕ ਸੈਕਿੰਡ ਵਿੱਚ ਤੁਹਾਨੂੰ ਆਪਣੇ ਨਾਲ ਕੀ ਕਰ ਲੇਗਾ? ਮਿਲਾ ਲੇਗਾ, ਜੋੜ ਲੇਗਾ। ਕੋਈ ਇਹੋ ਜਿਹਾ ਫੀਲਡ ਨਹੀਂ ਹੈ ਦੁਨੀਆ ਤੇ ਕਿ ਤੁਸੀਂ ਕੁਝ ਕਰ ਨਹੀਂ ਸਕਦੇ। ਜੋ ਵੀ ਕਰਨਾ ਚਾਹੁੰਦੇ ਆ, ਬਾਈਬਲ ਕਹਿੰਦੀ ਆ ਤੁਸੀਂ ਸਭ ਕੁਝ ਕਰ ਸਕਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਾਈਬਲ ਦੇ ਪਹਿਲੇ ਪੰਨੇ ਦੀ ਇੱਕ ਬਹੁਤ ਹੀ ਜ਼ਬਰਦਸਤ ਸਟੋਰੀ ਹੈ। ਉੱਥੇ ਪਰਮੇਸ਼ਵਰ ਨੇ ਇਨਸਾਨ ਨੂੰ ਬਰਕਤ ਦਿੱਤੀ ਹੈ। ਹਾਲੇਲੂਇਆ। ਨਾ ਮੁਕਰਨ ਵਾਲਾ ਪਰਮੇਸ਼ਵਰ ਕਦੇ ਨਹੀਂ ਮੁਕਰਦਾ। ਉਹਨੇ ਬਰਕਤ ਦਿੱਤੀ ਇਨਸਾਨ ਨੂੰ, ਉਹਨੇ ਕਿਹਾ ਜਾ ਵਧ ਫਲ, ਧਰਤੀ ਤੇ ਕਬਜ਼ਾ ਕਰ ਲਾ, ਮੈਂ ਤੈਨੂੰ ਅਸੀਸ ਦਿੰਦਾ ਹਾਂ। ਬੋਲੋ ਆਮੀਨ। ਉਹ ਅਸੀਸ ਅੱਜ ਵੀ ਸਾਡੇ ਉੱਤੇ ਆ। ਬੋਲੋ ਆਮੀਨ। ਪਰ ਉਹ ਅਸੀਸ ਬੰਦ ਪਈ ਹੈ ਕਿਉਂਕਿ ਅਸੀਂ ਪ੍ਰਭੂ ਨਾਲ ਕਨੈਕਸ਼ਨ ਨਹੀਂ ਰੱਖਿਆ। ਕਨੈਕਸ਼ਨ ਦੁਨੀਆ ਨਾਲ ਤੇ ਅਸੀਸ ਪ੍ਰਭੂ ਦੀ ਭਾਲਦੇ ਆ।
ਹੁਣ ਕਨੈਕਸ਼ਨ ਪ੍ਰਭੂ ਦੇ ਨਾਲ ਤੇ ਅਸੀਸ ਵੀ ਪ੍ਰਭੂ ਦੀ। ਬੋਲੋ ਆਮੀਨ। ਕਿੰਨੇ ਜਣਿਆਂ ਨੂੰ ਸਮਝ ਆ ਰਿਹਾ ਵੀ ਮੈਂ ਕੁਝ ਬੋਲ ਰਿਹਾ? ਇੱਕ ਗੱਲ ਪਲੀਜ਼, ਜਿਆਦੀਆਂ ਤਾਂ ਜਮਾ ਨਹੀਂ ਹੋਣੀਆਂ, ਇੱਕ ਗੱਲ ਲੈ ਜਿਓ ਅੱਜ ਨਾਲ ਬਸ, ਤਾਂ ਕਿ ਮੇਰਾ ਬੋਲਣਾ ਸਫਲਾ ਹੋ ਜਾਵੇ। ਜਿਆਦੀਆਂ ਨਾ।